ਅਗਨ ਅਪਾਰ ਅਨੰਤ ਪੁਰ ਅਮੀ ਗਜਬ ਧਿਆਵੈ, ਦੇਵ ਦੇਵੀ ਸਭ ਧਿਆਵੈ। ਸਤਿਗੁਰ ਨਾਨਕ ਦੇਵ, ਸਤਿਗੁਰ ਨਾਨਕ ਦੇਵ। ਨਾਦ ਬਾਦ ਬਿਸਮਾਦ, ਰਾਗ ਰਤਨ ਗੁਣ ਗਾਵੇ। ਨਾਦ ਬਾਦ ਬਿਸਮਾਦ, ਰਾਗ ਰਤਨ ਗੁਣ ਗਾਵੇ। ਦੇਵ ਦੇਵੀ ਸਭ ਧਿਆਵੈ, ਦੇਵ ਦੇਵੀ ਸਭ ਧਿਆਵੈ। ਸਤਿਗੁਰ ਨਾਨਕ ਦੇਵ, ਸਤਿਗੁਰ ਨਾਨਕ ਦੇਵ, ਸਤਿਗੁਰ ਨਾਨਕ ਦੇਵ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ Parkash purab ਨੂੰ ਅਤੇ ਨਾਲ ਹੀ ਗੁਰਦੁਆਰਾ Guru Nanak Centre Association ਦੇ 10 ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਇਹ ਜੋ ਮਹਾਨ ਗੁਰਮਤਿ ਸਮਾਗਮ ਉਲੀਕੇ ਗਏ ਸਨ, ਉਹਨਾਂ ਸਮਾਗਮਾਂ ਦੀ ਅੱਜ ਆਰੰਭਤਾ ਹੈ ਜੀ। ਸੋ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਤਖਤਾਂ ਦੇ ਉੱਪਰ ਹੋਣਗੇ। ਸੋ ਬੇਨਤੀਆਂ ਇਸ ਪ੍ਰਕਾਰ ਨੇ ਕਿ ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਬਹੁਤਾਤ ਹੀ ਕੁਝ ਕੁ ਸੇਵਾਵਾਂ ਦੀ ਲੋੜ ਹੈ, ਜਿਵੇਂ ਕਿ ਸੁਖਾਸਨ ਸਾਹਿਬ ਦੇ ਲਈ ਇੱਕ ਰੂਮ ਅਤੇ ਉਸੇ ਤਰ੍ਹਾਂ ਨਾਲ ਦੀ ਨਾਲ ਰੁਮਾਲਿਆਂ ਦੀ ਸਾਂਭ ਸੰਭਾਲ ਦੇ ਵਾਸਤੇ, ਇਸ ਤਰ੍ਹਾਂ ਜੋ ਜੋ ਵੀ ਹੋਰ ਲੋੜੀਂਦਾ ਸਮਾਨ ਹੈ, ਉਹਦੇ ਵਾਸਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਸਮੁੱਚੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਆਪ ਆਪੋ ਆਪਣੀਆਂ ਕਮਾਈਆਂ ਨੂੰ ਸਫਲ ਕਰਦਿਆਂ ਹੋਇਆਂ ਜਿੱਥੇ ਆਪ ਜੀ ਤਨ ਕਰਕੇ, ਮਨ ਕਰਕੇ ਸੇਵਾ ਕਰ ਰਹੇ ਹੋ, ਉੱਥੇ ਧਨ ਕਰਕੇ ਵੀ ਸੇਵਾ ਕਰਨ ਦੀ ਕਿਰਪਾਲਤਾ ਕਰਨੀ ਜੀ। ਕਿਉਂਕਿ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਪਾਵਨ ਮੁਖ ਵਾਕ ਫਰਮਾਨ ਅਸੀਂ ਪੜ੍ਹਦੇ ਹਾਂ ਜੀ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਸਾਣੇ ਸੇ। ਸਿੱਖ ਦੇ ਜੀਵਨ ਦੇ ਅੰਦਰ ਦਸਵੰਧ ਭੇਟਾ ਦੀ ਬਹੁਤ ਬੇਸ਼ੁਮਾਰ ਕੀਮਤ ਹੈ। ਬੰਦ ਅੰਦਰ ਜੋ ਜੋ ਕੁਝ ਵੀ ਲੋੜੀਂਦਾ ਹੈ, ਉਸ ਦੇ ਪਿੱਛੇ ਪੈਸਾ ਹੀ ਕੰਮ ਆਉਂਦਾ ਹੈ। ਹਰ ਇੱਕ ਚੀਜ਼ ਲੋੜੀਂਦੀ ਜਿਹੜੀ ਆਪਾਂ ਸੰਗਤ ਨੂੰ ਮੁਹੱਈਆ ਕਰਾਉਣੀ ਹੈ ਜਾਂ ਹੋਰ ਲੋੜਵੰਦ ਜਿਵੇਂ ਇਲੈਕਟ੍ਰੀਕਲ ਸਮਾਨ, ਫਰਨੀਚਰ ਆਦਿਕ, ਸਭ ਤੋਂ ਮੇਨ ਵੱਧ ਲੋੜ ਸੁੱਖ ਆਸਣ ਕਮਰੇ ਦੀ ਹੈ। ਤੇ ਸੁੱਖ ਆਸਣ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਅਹਿਮ ਹੋਣਾ ਚਾਹੀਦਾ ਹੈ, ਕਿਉਂਕਿ ਜਦੋਂ ਦਾਸ ਨਵਾਂ ਨਵਾਂ ਆਇਆ ਸੀ ਤੇ ਉੱਪਰ ਸੁੱਖ ਆਸਣ ਜਾ ਕਰਕੇ ਵੇਖ ਕੇ ਮਨ ਵਿੱਚ ਥੋੜਾ ਅਫਸੋਸ ਹੋਇਆ ਸੀਗਾ। ਪਰ ਜਦੋਂ ਪ੍ਰਬੰਧਕ ਜਨਾਂ ਦੇ ਵੱਲੋ ਇਹ ਸੁਣਿਆ ਕਿ ਇਸ ਦੀ ਤਿਆਰੀ ਬਹੁਤਾਤ ਹੀ ਦਿਲਕਸ਼ ਅੰਦਾਜ਼ ਦੇ ਨਾਲ ਹੋਵੇਗੀ, ਤਾਂ ਮਨ ਜਿੰਨਾ ਅਫਸੋਸ ਵਿੱਚ ਸੀਗਾ, ਉਨਾ ਖੁਸ਼ ਹੋ ਗਿਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਮੁਕਾਮ, ਰੁਤਬਾ ਸਭ ਤੋਂ ਉੱਚਾ ਹੋਣਾ ਚਾਹੀਦਾ ਸਾਡੇ ਜੀਵਨ ਦੇ ਵਿੱਚ। ਸੋ ਇਸ ਕਰਕੇ ਇਹ ਸਾਰੇ ਕਾਰਜ ਆਪ ਸਮੁੱਚੀ ਸੰਗਤ ਦੇ ਸਹਿਯੋਗ ਦਾ ਸਦਕਾ ਹੀ ਹੋਣਗੇ। ਸੋ ਆਪ ਜੀ ਆਪੋ ਆਪਣੀਆਂ ਕਿਰਤ ਕਮਾਈਆਂ ਨੂੰ ਸਫਲ ਕਰਦਿਆਂ ਹੋਇਆਂ ਇਹਨਾਂ ਗੁਰਦੁਆਰਾ ਸਾਹਿਬ ਦੇ ਮਹਾਨ ਕਾਰਜਾਂ ਦੇ ਵਿੱਚ ਵੀ ਮਾਇਆ ਜਿਹੜੀ ਉਹ ਅਰਦਾਸ ਕਰਕੇ ਸੇਵਾ ਕਰਨ ਦਾ ਲਾਹਾ ਲਓ ਜੀ। ਸੋ ਹੁਣ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਲੈ ਕੇ ਆਉਣ ਦੇ ਲਈ ਸੰਗਤਾਂ ਸੁੱਖ ਆਸਣ ਦੇ ਲਈ ਰਵਾਨਾ ਹੋਣਗੀਆਂ। ਉਸ ਤੋਂ ਉਪਰੰਤ ਪ੍ਰਕਾਸ਼ ਹੋਣ ਤੋਂ ਬਾਅਦ ਵਿੱਚ ਅਖੰਡ ਜਾਪ ਪ੍ਰਾਰੰਭ ਹੋਣਗੇ। ਸੋ ਇਸੇ ਤਰ੍ਹਾਂ ਹੀ ਆਪ ਜੀ ਨੇ ਜਿਵੇਂ ਅੱਜ 11 ਦੀ ਦਸੰਬਰ ਨੂੰ ਉਪਸਥਿਤ ਹੋਣ ਦੀ ਆਪ ਜੀ ਨੇ ਬਹੁਤ ਸੋਹਣੀ ਹੀ ਦਿਲਕਸ਼ ਅੰਦਾਜ਼ ਦੇ ਵਿੱਚ ਹਾਜ਼ਰੀ ਭਰਦਿਆਂ ਇਹ ਖੁਸ਼ੀ ਦਿੱਤੀ ਹੈ, ਉਸੇ ਤਰ੍ਹਾਂ 12, 13 ਤੇ 14 ਵਾਲੇ ਦਿਨ ਵੀ ਆਪ ਜੀ ਨੇ ਵੱਧ ਤੋਂ ਵੱਧ ਹਾਜ਼ਰ ਹੋ ਕਰਕੇ ਗੁਰੂ ਜੀ ਦੀ ਅਸੀਸ ਨੂੰ ਮਾਣਨਾ ਹੈ ਜੀ। ਸੋ ਆਓ ਹੁਣ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾਂਗੇ ਜੀ। ਵਾਹਿਗੁਰੂ ਜੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਗੁਰੂ ਨਾਨਕ ਆਇਆ, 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 ਗੁਰੂ ਨਾਨਕ ਆਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ,
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਨਾਨਕ ਆਇਆ।
ਗੁਰੂ ਨਾਨਕ ਆਇਆ, ਗੁਰੂ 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 ਨਾਨਕ ਆਇਆ।
ਸੁਣੀ ਪੁਕਾਰ ਦਾਤਾਰ ਪ੍ਰਭ, ਸੁਣੀ ਪੁਕਾਰ ਦਾਤਾਰ ਪ੍ਰਭ।
ਸੁਣੀ ਪੁਕਾਰ ਦਾਤਾਰ ਪ੍ਰਭ, ਸੁਣੀ ਪੁਕਾਰ ਦਾਤਾਰ ਪ੍ਰਭ।
ਸੁਣੀ ਪੁਕਾਰ ਦਾਤਾਰ ਪ੍ਰਭ, ਸੁਣੀ ਪੁਕਾਰ ਦਾਤਾਰ। ਜਗ ਮਾਹੇ ਪਠਾਇਆ।
ਗੁਰੂ ਨਾਨਕ ਜਗ ਮਾਹੇ ਪਠਾਇਆ, ਗੁਰੂ ਨਾਨਕ ਜਗ ਮਾਹੇ ਪਠਾਇਆ।
ਗੁਰੂ ਨਾਨਕ ਜਗ ਮਾਹੇ ਪਠਾਇਆ, ਗੁਰੂ ਨਾਨਕ ਜਗ ਮਾਹੇ ਪਠਾਇਆ।
ਗੁਰੂ ਨਾਨਕ ਜਗ ਮਾਹੇ ਪਠਾਇਆ, ਗੁਰੂ ਨਾਨਕ ਜਗ ਮਾਹੇ ਪਠਾਇਆ।
ਚਰਨ ਤੋਏ ਰਹਿਰਾਸ ਕਰ, ਚਰਨ ਤੋਏ ਰਹਿਰਾਸ ਕਰ।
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 ਚਰਨਾਮ੍ਰਿਤ ਸਿਖਾ ਪਿਲਾਇਆ, ਚਰਨਾਮ੍ਰਿਤ ਸਿਖਾ ਪਿਲਾਇਆ।
ਚਰਨਾਮਿਤ ਸਿਖਾ ਪਿਲਾਇਆ, ਚਰਨਾਮਿਤ ਸਿਖਾ ਪਿਲਾਇਆ।
ਚਰਨਾਮ੍ਰਿਤ ਸਿਖਾ ਪਿਲਾਇਆ, ਚਰਨਾਮ੍ਰਿਤ ਸਿਖਾ ਪਿਲਾਇਆ।
ਚਰਨਾਮਿਤ ਸਿਖਾ ਪਿਲਾਇਆ, ਚਰਨਾਮਿਤ ਸਿਖਾ
ਪਿਲਾਇਆ।
ਚਰਨਾਮਿਤ ਸਿਖਾ ਪਿਲਾਇਆ, ਚਰਨਾਮਿਤ ਸਿਖਾ ਪਿਲਾਇਆ।
ਪਾਰ ਬ੍ਰਹਮ ਪੂਰਨ ਬ੍ਰਹਮ, ਜਾ ਬ੍ਰਹਮ ਪੂਰਨ ਬ੍ਰਹਮ।
ਪਾਰ ਬ੍ਰਹਮ ਪੂਰਨ ਬ੍ਰਹਮ, ਪਾਰ ਬ੍ਰਹਮ ਪੂਰਨ ਬ੍ਰਹਮ।
ਪਾਰ ਬ੍ਰਹਮ ਪੂਰਨ ਬ੍ਰਹਮ, ਪਾਰ ਬ੍ਰਹਮ ਪੂਰਨ ਬ੍ਰਹਮ।
ਪਾਰ ਬ੍ਰਹਮ ਪੂਰਨ ਬ੍ਰਹਮ, ਪਾਰ ਬ੍ਰਹਮ ਪੂਰਨ ਬ੍ਰਹਮ।
ਕਲਯੁਗ ਅੰਦਰ ਇੱਕ ਦਿਖਾਇਆ, ਕਲਯੁਗ ਅੰਦਰ ਇੱਕ ਦਿਖਾਇਆ।
ਕਲ ਜੁਗ ਅੰਦਰ ਇੱਕ ਦਿਖਾਇਆ, ਕਲ ਜੁਗ ਅੰਦਰ ਇੱਕ ਦਿਖਾਇਆ।
ਕਲਯੁਗ ਅੰਦਰ ਇੱਕ ਦਿਖਾਇਆ।
ਚਾਰੇ ਪਹਿਰ ਧਰਮ ਦੇ।
ਚਾਰੇ ਪਹਿਰ ਧਰਮ ਦੇ, ਚਾਰੇ ਪਹਿਰ ਧਰਮ ਦੇ।
ਸਾਰੇ ਦਾਣਾ ਬਰਾਬਰੀ, ਰਾਣਾ ਰੰਕ ਬਰਾਬਰੀ।
ਰਾਣਾ ਰੰਕ ਬਰਾਬਰੀ, ਰਾਣਾ ਰੰਕ ਬਰਾਬਰੀ।
ਰਾਣਾ ਰੰਕ ਬਰਾਬਰੀ, ਰਾਣਾ ਰੰਕ ਬਰਾਬਰੀ।
ਪੈਰੀ ਪਵਨਾ ਜਗ ਵਰਤਾਇਆ, ਪੈਰੀ ਪਵਨਾ ਜਗ ਵਰਤਾਇਆ, ਪੈਰੀ ਪਵਨਾ ਜਗ ਵਰਤਾਇਆ, ਪੈਰੀ ਪਵਨਾ ਜਗ ਵਰਤਾਇਆ ਜੀ, ਪੈਰੀ ਪਵਨਾ ਜਗ ਵਰਤਾਇਆ, ਪੈਰੀ ਪਵਨਾ ਜਗ ਵਰਤਾਇਆ।
ਪੈਰੀ ਪਵਨਾ ਜਗ ਵਰਤਾਇਆ, ਪੈਰੀ ਪਵਨਾ ਜਗ ਵਰਤਾਇਆ।
ਉਲਟਾ ਖੇਲ ਪਿਰਮ ਦਾ ਜੀ, ਉਲਟਾ ਖੇਲ ਪਿਰਮ ਦਾ।
ਉਲਟਾ ਖੇਲ ਪਿਰਮ ਦਾ, ਉਲਟਾ ਖੇਲ ਪਿਰਮ ਦਾ।
ਉਲਟਾ ਖੇਲ ਪਿਰਮ ਦਾ, ਉਲਟਾ ਖੇਲ ਪਿਰਮ ਦਾ।
ਉਲਟਾ ਅੰਦਰ ਸਭ ਕੋ, ਹੁਕਮੈ ਅੰਦਰ ਸਭ ਕੋ।
ਕੁਦਰਤ ਕਿਸ ਕੀ ਕਰੇ ਜਵਾਬਾ, ਕੁਦਰਤ ਕਿਸ ਕੀ ਕਰੇ ਜਵਾਬਾ।
ਕੁਦਰਤ ਕਿਸ ਦੀ ਕਰੇ ਜਵਾਬਾ, ਕੁਦਰਤ ਕਿਸ ਦੀ ਕਰੇ ਜਵਾਬਾ।
ਕੁਦਰਤ ਕਿਸ ਦੀ ਕਰੇ ਜਵਾਬਾ, ਕੁਦਰਤ ਕਿਸ ਦੀ ਕਰੇ ਜਵਾਬਾ।
ਕੁਦਰਤ ਕਿਸ ਦੀ ਕਰੇ ਜਵਾਬਾ, ਕੁਦਰਤ ਕਿਸ ਦੀ ਕਰੇ ਜਵਾਬਾ।
ਜਾਹਰ ਪੀਰ ਜਗਤ ਗੁਰ ਬਾਬਾ, ਜਾਹਰ ਪੀਰ ਜਗਤ ਗੁਰ ਬਾਬਾ।
ਜਾਹਰ ਪੀਰ ਜਗਤ ਗੁਰ ਬਾਬਾ, ਜਾਹਰ ਪੀਰ ਜਗਤ ਗੁਰ ਬਾਬਾ।
ਜਾਹਰ ਪੀਰ ਜਗਤ ਗੁਰ ਬਾਬਾ, ਜਾਹਰ ਪੀਰ ਜਗਤ ਗੁਰ ਬਾਬਾ।
ਜਾਹਰ ਪੀਰ ਜਗਤ ਗੁਰ ਬਾਬਾ, ਜਾਹਰ ਪੀਰ ਜਗਤ ਗੁਰ ਬਾਬਾ।
ਜਾਹਰ ਪੀਰ ਜਗਤ ਗੁਰ ਬਾਬਾ। ਕਰ ਕਰ ਬਾਬਾ ਗਾਵੀਏ, ਕਰ ਕਰ ਬਾਬਾ ਗਾਵੀਏ।
ਕਰ ਕਰ ਬਾਬਾ ਗਾਵੀਏ, ਕਰ ਕਰ ਬਾਬਾ ਗਾਵੀਏ।
ਕਰ ਕਰ ਬਾਬਾ ਗਾਵੀਏ, ਕਰ ਕਰ ਬਾਬਾ ਗਾਵੀਏ।
ਕਰ ਕਰ ਬਾਬਾ ਗਾਵੀਏ, ਕਰ ਕਰ ਬਾਬਾ ਗਾਵੀਏ, ਕਰ ਕਰ ਬਾਬਾ ਗਾਵੀਏ।
ਬਾਬਾ, ਵਜਨ ਤਾਲ ਮ੍ਰਿਦੰਗਰ ਬਾਬਾ।
ਵਜਨ ਤਾਲ ਮ੍ਰਿਦੰਗਰ ਬਾਬਾ, ਵਜਨ ਤਾਲ ਮ੍ਰਿਦੰਗਰ ਬਾਬਾ।
ਵਜਨ ਤਾਲ ਮ੍ਰਿਦੰਗਰ ਬਾਬਾ, ਵਜਨ ਤਾਲ ਮ੍ਰਿਦੰਗਰ ਬਾਬਾ।
ਵਜਨ ਤਾਲ ਮ੍ਰਿਦੰਗਰ ਬਾਬਾ, ਵਜਨ ਤਾਲ ਮ੍ਰਿਦੰਗਰ ਬਾਬਾ।
ਕਰ ਕਰ ਬਾਬਾ ਗਾਵੀਏ, ਕਰ ਕਰ ਬਾਬਾ ਗਾਵੀਏ।
ਕਰ ਕਰ ਬਾਬਾ ਗਾਵੀਏ, ਕਰ ਕਰ ਬਾਬਾ ਗਾਵੀਏ।
ਵਾਹਿਗੁਰੂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। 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 ਸੇਈ ਪਿਆਰੇ ਮੇਲੋ, ਸੇਈ ਪਿਆਰੇ ਮੇਲੋ।
ਸੇਈ ਪਿਆਰੇ ਮੇਲੋ, ਸੇਈ ਪਿਆਰੇ ਮੇਲੋ।
ਓ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ,
ਜਿਨ੍ਹਾਂ ਮਿਲਿਆ।
ਸੋ ਨਿਹਾਲ।
ਅਕਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨਉ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਚੱਕੜੀਆਂ ਤੇ ਚੜ੍ਹੇ ਤਾਂ ਆਰਿਆਂ ਨਾਲ ਚਿਰਾਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿਤ ਆਵੈ। ਤਿਤ ਆਵਨ ਕਾ ਸਦਕਾ ਸਰਬ ਸੁਖ ਹੋਏ। ਜਾਂ ਜਾਂ ਖਾਲਸਾ ਜੀ ਸਾਹਿਬ ਤਾਂ ਤਾਂ ਰੁਚਿ ਹਰਿਆਏ। ਤੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਨਸਲ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਢੁੰਕਾ ਜੈਕਾਰ ਖਾਲਸਾ ਜੀ। ਬੋਲੋ ਜੀ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਪਤ ਦੇ ਰਾਖੀ ਆਪ ਵਾਹਿਗੁਰੂ। ਹੇ ਅਕਾਲ ਪੁਰਖ ਅੰਤਰਜਾਮੀ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਉਲਟਿਆਂ ਦੀ ਓਟ, ਚਵਰ ਛਤਰ ਤਖਤਾਂ ਦੇ ਮਾਲਕ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਆਪ ਜੀ ਦੇ ਮੁਬਾਰਕ ਬਚਨ ਨੇ, ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹਿ ਪਠਾਇਆ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਮਹਾਵਾਕਾਂ ਅਨੁਸਾਰ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ Parkash purab ਨੂੰ ਸਮਰਪਿਤ ਅਤੇ ਗੁਰਦੁਆਰਾ Guru Nanak Centre Association Thailand ਦੇ 10 ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਪ੍ਰਬੰਧਕ ਜਨਾਂ ਦੇ ਵੱਲੋਂ ਅਤੇ ਸਮੁੱਚੀ ਸੰਗਤ ਦੇ ਵੱਲੋਂ ਸਤਿਗੁਰੂ ਉਲੀਕੇ ਗਏ ਸਮਾਗਮਾਂ ਦੀ ਆਰੰਭਤਾ ਦੇ ਸਬੰਧ ਵਿੱਚ ਪਹਿਲੇ ਦੀਵਾਨ ਦੇ ਅੰਦਰ ਸਤਿਗੁਰੂ ਸਮੁੱਚੀ ਸੰਗਤ ਵੱਲੋਂ ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਗਏ। ਉਪਰੰਤ ਸੰਗਤਾਂ ਦੇ ਵੱਲੋਂ ਸ਼ਬਦ ਗਾਇਨ ਕੀਰਤਨ ਹਾਜ਼ਰੀ ਭਰੀ ਗਈ। ਸਤਿਗੁਰੂ ਸੋਦਰ ਜਾਪ ਕੀਰਤਨ ਅਤੇ ਕਥਾ ਵਿਚਾਰ ਦੀ ਅਸੀਸ ਬਖਸ਼ਿਸ਼ ਕੀਤੀ। ਬੇਅੰਤ ਹੋਈਆਂ ਭੁੱਲਾਂ ਦੀ ਖਿਮਾ ਕਰਨੀ, ਅਗਾਂਹ ਵਾਸਤੇ ਸੁਮੱਤ ਬਖਸ਼ਿਸ਼ ਕਰਨੀ। ਪੜ੍ਹੀ ਸੁਣੀ ਪਾਵਨ ਬਾਣੀ ਅਤੇ ਸ਼ਬਦ ਵਿਚਾਰ ਸੰਗਤ ਦੇ ਮਨ ਵਿੱਚ ਵਸਾਉਣ ਦੀ ਮਿਹਰ ਕਰਨੀ। ਆਈ ਹੋਈ ਸੰਗਤ ਦੀ ਹਾਜ਼ਰੀ ਤਿਲ ਫੁੱਲ ਭੇਟਾ ਪ੍ਰਵਾਨ ਕਰਨੀ, ਗੁਰਸਿੱਖੀ ਜੀਵਨ ਬਖਸ਼ਿਸ਼ ਕਰਨੇ, ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ। ਸਤਿਗੁਰੂ ਜੋ ਆਪ ਜੀ ਨੇ ਸੰਗਤ ਦੇ ਮਨਾਂ ਦੇ ਵਿੱਚ, ਪ੍ਰਬੰਧਕ ਜਨਾਂ ਦੇ ਮਨਾਂ ਵਿੱਚ ਪ੍ਰੇਮ ਭਾਵਨਾ ਉਤਸ਼ਾਹ ਨੂੰ ਸਮਰਪਿਤ ਇਹ ਮਹਾਨ ਸਮਾਗਮ ਉਲੀਕੇ ਨੇ, ਸਤਿਗੁਰੂ ਆਪ ਮਿਹਰ ਭਰੀ ਅਸੀਸ ਬਖਸ਼ਿਸ਼ ਕਰਕੇ ਸੰਪੂਰਨਤਾਈ ਬਖਸ਼ਿਸ਼ ਕਰਨੀ।
ਸਤਿਗੁਰੂ ਤਿਨਾਂ ਸਮਾਗਮਾਂ ਦੇ ਸੰਬੰਧ ਵਿੱਚ ਸਮੁੱਚੀ ਸੰਗਤ ਦੇ ਵੱਲੋਂ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਦੇ ਮਹਾਨ ਅਖੰਡ ਜਾਪ ਪ੍ਰਾਰੰਭ ਹੋ ਰਹੇ ਨੇ। ਸਤਿਗੁਰੂ ਆਪ ਦੀ ਕਿਰਪਾ ਕਰਨੀ, ਸਮੁੱਚੀ ਸੰਗਤ ਤੇ ਮਿਹਰ ਭਰੀ ਅਸੀਸ ਬਖਸ਼ਿਸ਼ ਕਰਕੇ ਸੁੱਧ ਤੇ ਸਪਸ਼ਟ ਪਾਵਨ ਬਾਣੀ ਦੇ ਜਾਪ ਕਰਵਾ ਲੈਣੇ। ਸਤਿਗੁਰੂ ਆਪ ਅੰਗ ਸੰਗ ਸਹਾਈ ਹੋ ਕਰਕੇ ਪਾਵਨ ਬਾਣੀ ਦੇ ਨਾਲ ਜੁੜਨ ਦੀ ਅਸੀਸ ਬਖਸ਼ਣੀ, ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਿਸ਼ ਕਰਨਾ, ਆਪ ਜੀ ਅਖੰਡ ਜਾਪਾਂ ਦੀ ਨਿਰਵਿਘਨਤਾ ਸਹਿਤ ਸੰਪੂਰਨਤਾਈ ਬਖਸ਼ਣੀ, ਆਪਣੀਆਂ ਅਸੀਸਾਂ ਦੇ ਨਾਲ ਨਿਵਾਜਣਾ। ਸਤਿਗੁਰੂ ਤਿਨਾਂ ਸਮਾਗਮਾਂ ਨੂੰ ਮੁੱਖ ਰੱਖਦਿਆਂ ਸਮੁੱਚੀ ਸੰਗਤ ਵੱਲੋਂ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ। ਪ੍ਰਵਾਨ ਕਰੋ, ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਜੋ ਜੀ ਆਪ ਜੀ ਦਾ ਤਿਲ ਪ੍ਰਸ਼ਾਦ ਛਕੇ ਸੋ ਆਪ ਜੀ ਦਾ ਨਾਮ ਵਾਹਿਗੁਰੂ ਵਾਹਿਗੁਰੂ ਜਪੇ। ਸਤਿਗੁਰੂ ਆਪ ਜੀ ਦਰ ਘਰ ਦੇ ਪ੍ਰੀਤਵਾਨ ਸੁਰਜੀਤ ਸਿੰਘ ਗੁਲਾਟੀ ਪਰਿਵਾਰ ਵੱਲੋਂ ਗੁਰਪੁਰਬ ਦੇ ਸਬੰਧ ਵਿੱਚ ਸਤਿਗੁਰੂ ਅਰਦਾਸ ਬੇਨਤੀ ਕਰਦੇ ਆਪ ਮਿਹਰਾਮਤਾਂ ਕਰਨੀਆਂ, ਆਪਣੀਆਂ ਅਸੀਸਾਂ।
ਕੋ ਕਹੈ ਕਰੇ ਵਿਚਾਰ, ਕਰਤੇ ਕੇ ਕਰਨੇ।
ਹਰ ਗੁਣ ਗਾਏ, ਤਾਹੇ ਮਨ ਮੀਤ ਹਰ ਕੋ ਨਾਹੀ, ਆਪੇ ਦੇਵੇ ਸਗਲ ਸੁਖਾਈ। ਜਿਨ੍ਹਾਂ ਹੋਵੇ ਆਪੇ ਬੁਝੇ, ਆਪੇ ਸਮਝੇ ਆਪੇ ਸੁਝੇ। ਗੁਰ ਕਾ ਮਿਲਣ ਅਨਹਦ ਸਮਾਏ, ਨਿਰਮਲ ਸੁਚੋ ਨਿਰਮਲ।